ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਹਰੇਕ ਵੀਰ ਭੈਣ ਦਾ, ਜਿਹੜਾ ਅਸੀਂ ਕਰੀਬ 6 ਮਹੀਨੇ ਪਹਿਲਾਂ, 5-6 ਮਹੀਨੇ ਹੋ ਗਏ ਆ, ਤੇ ਇੱਕ ਵੀਡੀਓ ਸ਼ੇਅਰ ਕੀਤੀ ਸੀ। ਆ ਭੈਣ ਹੁਣਾਂ ਦੇ ਘਰ ਜਿਹੜਾ ਸੀਗਾ ਉਹ ਕੰਧਾਂ ਬਹਿ ਗਈਆਂ ਸੀਗੀਆਂ ਤੇ ਘਰ ਜਿਹੜਾ ਸੀਗਾ ਉਹ ਬੱਲੀਆਂ ਦੇ ਕੇ ਕਈ ਜਗ੍ਹਾ ਤੋਂ ਜਿਹੜੀ ਸੀਗੀ ਆ ਵੀਰਾਂ ਵੱਲੋਂ, ਪਿੰਡ ਦਿਆਂ ਵੱਲੋਂ ਜਿਹੜਾ ਖੜਾ ਕੀਤਾ ਸੀਗਾ। ਤੇ ਦੋ ਬੇਟੀਆਂ ਭੈਣ ਦੀ, ਜਿਹੜੇ ਹਸਬੈਂਡ।
ਸਤਿ ਸ਼੍ਰੀ ਅਕਾਲ। ਮੇਰੇ ਹਸਬੈਂਡ ਦੀ ਡੈਥ ਹੋ ਗਈ ਆ। ਮੇਰੀ ਵੱਧ ਤੋਂ ਵੱਧ ਮਦਦ ਕਰੋ। ਮੇਰੀਆਂ ਦੋ ਬੇਟੀਆਂ ਆ, ਉਹਨਾਂ ਦੇ ਬਾਰੇ ਬਸ ਸੋਚਿਓ। ਹੋਰ।
ਤੇ ਮਕਾਨ ਕਿੰਨਾ ਟਾਈਮ ਹੋ ਗਿਆ ਖਰਾਬ ਹੋਏ ਨੂੰ?
ਇਹਨੂੰ ਟਾਈਮ ਕਿੰਨਾ ਹੀ, ਯਾਨੀ ਕਿ ਡਿੱਗ 2 ਸਾਲ ਕੁ ਹੋ ਗਿਆ, 1.5 ਸਾਲ ਡਿੱਗੇ ਨੂੰ।
ਅੱਛਾ, ਤੇ ਆ ਤੇੜਾਂ ਜਿਹੜੀਆਂ ਆਣੀਆਂ ਹੁਣ ਆਈਆਂ ਸਾਰੀਆਂ?
ਨਹੀਂ, ਨਾਲ ਹੀ ਆ ਗਈਆਂ ਸੀਗੀਆਂ।
ਅੱਛਾ, ਤੇ ਉਦੋਂ ਦੀ ਕਿਸੇ ਨੇ ਹੈਲਪ ਨਹੀਂ ਕੀਤੀ ਹੁਣ ਤੱਕ?
ਨਹੀਂ। ਹਾਂਜੀ।
ਤੇ ਕਮਾਈ ਦਾ ਸਾਧਨ ਕੀ ਤੁਹਾਡਾ ਹੁਣ?
ਕਮਾਈ ਦਾ ਹੱਥੇ ਤਾਂ ਕੋਈ ਨਹੀਂ ਹੈਗਾ।
ਤੇ ਬੇਟੀਆਂ ਕਿੱਡੀਆਂ ਤੁਹਾਡੀਆਂ?
ਇੱਕ 11ਵੀਂ ਚ ਪੜ੍ਹਦੀ, ਇੱਕ 6ਵੀਂ ਚ ਪੜ੍ਹਦੀ ਆ।
ਅੱਛਾ ਜੀ। ਭੈਣ ਦੇ ਜਿਹੜੇ ਹਸਬੈਂਡ ਹੈਗੇ ਉਹ ਪਹਿਲਾਂ ਕਿਹੜੇ ਗੁਜ਼ਰ ਚੁੱਕੇ ਆ ਤੇ ਕਮਾਈ ਦਾ ਸਾਧਨ ਕੋਈ ਨਹੀਂ ਸੀਗਾ। ਤੇ ਉਦੋਂ ਆਪਾਂ ਵੀਡੀਓ ਸ਼ੇਅਰ ਕੀਤੀ ਸੀ ਕਿ ਆਪਾਂ ਜਿੰਨੀ ਜਲਦੀ ਹੋ ਸਕਦਾ ਜਿਹੜਾ ਘਰ ਦਾ ਜਿਹੜਾ ਆਪਾਂ ਨਵਾਂ ਘਰ ਬਣਾ ਕੇ ਦੇਣਾ ਹੈ ਇਹਨਾਂ ਨੂੰ। ਤੇ ਉਦੋਂ ਤੁਹਾਡੇ ਸਾਰੇ ਵੀਰ ਭੈਣਾਂ ਵੱਲੋਂ 85,000 ਦੇ ਕਰੀਬ ਸਾਨੂੰ ਜਿਹੜੀ ਸੇਵਾ ਭੇਜੀ ਸੀ ਉਸ ਟਾਈਮ ਦੇ ਉੱਤੇ। ਤੇ ਉਹ ਹੁਣ ਜਿਹੜਾ ਸੀਗਾ ਅੱਜ ਜਿਹੜਾ ਕੰਮ ਸ਼ੁਰੂ ਹੋ ਗਿਆ ਆ। ਤੇ ਬਾਕੀ ਪਿੰਡ ਵੱਲੋਂ ਵੀ ਇਹ ਧੰਨਵਾਦ ਕਰਦੇ ਆ ਹਰੇਕ ਵੀਰ ਭੈਣ ਦਾ ਜਿਹੜਾ ਆਪਣੇ ਪਰਿਵਾਰ ਦੀ ਜਿਹੜੀ ਹੈ ਪਿੰਡ ਵੱਲੋਂ ਵੀ ਕਾਫੀ ਜਿਹੜੀ ਉਹ ਸੇਵਾ ਭੇਜੀ ਹੈ, ਕਿਸੇ ਨੇ ਰੇਤਾ ਭੇਜੀ ਹੈ, ਕਿਸੇ ਨੇ ਬਜਰੀ ਭੇਜੀ ਆ। ਤੇ ਲੇਬਰ ਵਾਲੇ ਵੀਰ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਾਂਗੇ। ਉਹ ਘਰ ਜਿਹੜਾ ਬਹੁਤ ਗਲੀਆਂ ਦੇ ਵਿੱਚ, ਇੱਥੇ ਟਰਾਲੀ ਨਹੀਂ ਆਉਂਦੀ ਕੋਈ, ਇੱਥੇ ਰੇਹੜੀ ਨਹੀਂ ਆਉਂਦੀ ਜ਼ਿਆਦਾ, ਹਮੇਸ਼ਾ ਜਿਹੜਾ ਸਮਾਨ ਆ ਉਹ ਲੁਹਾਂਡਿਆਂ ਦੇ ਵਿੱਚ ਹੀ ਉੱਪਰ ਆਉਂਦਾ ਆ। ਤੇ ਹੁਣ ਜਿਹੜਾ ਘਰ ਦਾ ਕੰਮ ਚੱਲਦਾ ਆ ਤੇ 85,000 ਦੇ ਵਿੱਚੋਂ ਜਿਹੜੀ ਹੁਣ ਇੱਕ 18,500 ਰੁਪਈਆ ਆਪਾਂ ਉਹ ਸੀਮੈਂਟ ਦਾ ਸੀਗਾ ਤੇ ਕੁਝ ਰੇਤਾਂ ਜਿਹੜੇ ਸੀਗੇ ਉਹ ਆਪਾਂ ਬਿੱਲ ਪੇ ਕੀਤਾ ਆ। ਤੇ ਬਾਕੀ ਵੀ ਜਿੱਦਾਂ ਜਿੱਦਾਂ ਸਾਨੂੰ ਇਹ ਕਹੀ ਜਾਣਗੇ ਉਸ ਹਿਸਾਬ ਨਾਲ ਆਪਾਂ ਦੁਕਾਨ ਤੇ ਜਿਹੜਾ ਉਹ ਸਮਾਨ ਦਾ ਮਟੀਰੀਅਲ ਇਹਨਾਂ ਨੂੰ ਲਿਆ ਕੇ ਦੇਈ ਜਾਵਾਂਗੇ। ਤੇ ਬਾਕੀ ਲੈਂਟਰ ਦੇ ਉੱਪਰ ਜਿਹੜੀ ਸੇਵਾ ਦੀ ਲੋੜ ਪੈਣੀ ਆ ਤੇ ਹਜੇ ਵੀ ਕੁਝ ਪੈਸਿਆਂ ਦੀ ਲੋੜ ਪੈਣੀ ਸਾਨੂੰ। ਜੇ ਬੇਨਤੀ ਸਾਡੀ ਇਹ ਹੈ ਕਿ ਜਿੰਨਾ ਵੀ ਹੋ ਸਕਦਾ ਆ ਲੈਂਟਰ ਤੋਂ ਬਾਅਦ ਤਿਆਰੀ ਦਾ ਤੇ ਉਸ ਤੋਂ ਬਾਅਦ ਭਰਤੀ ਦਾ, ਫਿਰ ਫਰਸ਼ਾਂ ਵਗੈਰਾ ਦਾ ਹਲੇ ਕਾਫੀ ਕੰਮ ਰਹਿੰਦਾ ਆ। ਤੇ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਜਿਹੜੀ ਉਹ ਮਦਦ ਕੀਤੀ ਜਾਵੇ। ਤੇ ਫਿਰ ਤੋਂ ਧੰਨਵਾਦ ਕਰਦੇ ਆ ਤੁਹਾਡਾ ਸਾਰਿਆਂ ਦਾ। ਤੇ ਕਿੱਦਾਂ, ਠੀਕ ਆ ਹੁਣ ਤਾਂ ਨੀ ਦਿਲ ਕਰਦਾ ਰੋਣ ਨੂੰ? ਖੁਸ਼ ਹੋ ਹੁਣ?
ਹਾਂਜੀ।
ਬਣ ਗਿਆ ਘਰ ਨਵਾਂ? ਚਲੋ ਠੀਕ ਆ।
ਛੱਤ ਮਿਲ ਗਈ ਸਾਨੂੰ, ਧੰਨਵਾਦ ਹੀ ਕਰਦੇ ਤੁਹਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ ਆ। ਵੀਰਾਂ ਦਾ ਬਹੁਤ ਧੰਨਵਾਦ ਆ ਪਿੰਡ ਦਿਆਂ ਦਾ, ਜਿਹਨਾਂ ਨੇ ਅੱਗੇ ਹੋ ਕੇ ਕਾਫੀ ਜਿਹੜੀ ਉਹਨਾਂ ਨਾਲ ਦੌੜ ਭੱਜ ਕੀਤੀ ਆ।
ਹਾਂਜੀ, ਸਾਰੇ ਇਹਨਾਂ ਦਾ ਤਾਂ ਹਾਂਜੀ।
ਤੇ ਇਹਨਾਂ ਕਰਕੇ ਜਿਹੜਾ ਹੁਣ ਕੰਮ ਸ਼ੁਰੂ ਹੋਇਆ, ਦਿਖਾ ਦਿਓ ਭਾਜੀ। ਤੇ ਲੈਂਟਰ ਤਕਰੀਬਨ ਪਹੁੰਚ ਜਾਣਾ, ਹੋਰ 2-4 ਦਿਨ ਦਾ ਕੰਮ ਰਹਿ ਗਿਆ ਆ। ਤੇ ਉਸ ਤੋਂ ਬਾਅਦ ਲੈਂਟਰ ਪੈਣਾ, ਫਿਰ ਜਦੋਂ ਖੁੱਲੂਗਾ ਫਿਰ ਤਿਆਰੀ ਦਾ, ਫਰਸ਼ਾਂ ਦਾ ਕੰਮ ਜਿਹੜਾ ਆ ਉਹ ਕੰਪਲੀਟ ਹੋਣਾ ਆ ਤੇ ਰਸੋਈ ਬਣਨੀ ਆ। ਤੇ ਜਿੰਨਾ ਹੋ ਸਕਦਾ ਪਰਿਵਾਰ ਦਾ ਜਿਹੜਾ ਆਪਾਂ ਜਿੱਥੇ ਅੱਗੇ ਨਹੀਂ ਆਪਾਂ ਹੈਲਪ ਕੀਤੀ, ਹੁਣ ਵੀ ਆਪਾਂ ਵੱਧ ਤੋਂ ਵੱਧ ਜਿਹੜੀ ਹੈਲਪ ਕਰਨੀ ਆ। ਤੇ ਫਿਰ ਤੋਂ ਧੰਨਵਾਦ ਕਰਦਾ ਸਾਰਿਆਂ ਦਾ ਇੱਕ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ।